ਬਕਵਾਸ ਨਹੀਂ ਉਹ ਕਰ ਸਕਦਾ। ਮੈਂ ਮੈਂ ਸ਼ਬਦ ਬੜਾ ਨਾਪ ਤੋਲ ਕੇ ਕਹਿ ਰਿਹਾ, ਉਹ ਵੱਡਾ ਬਕਵਾਸ ਨਹੀਂ ਕਰ ਸਕਦਾ। ਉਹ ਸਾਰੀ ਉਮਰ ਲੋਕਾਂ ਨੂੰ ਹਸਾਉਣ ਦਾ ਕੰਮ ਕਰਦਾ ਰਿਹਾ, ਲਾਈਟ ਮੂਡ 'ਚ ਰੱਖ ਕੇ ਲੋਕਾਂ ਨੂੰ ਆਪਣੇ ਪਿੱਛੇ ਲਾਉਂਦਾ ਰਿਹਾ। ਇਹ ਐਡੀ ਸੀਰੀਅਸ ਗੱਲ ਉਹ ਕਹਿ ਗਿਆ। ਸਾਲਾਂ ਵਿੱਚ ਹਰਿਆਣਾ ਆਪਣੀ ਰਾਜਧਾਨੀ ਲਈ ਜਗ੍ਹਾ ਲੱਭ ਲਏ ਤੇ ਉਦੋਂ ਹਜ਼ਾਰ ਕਰੋੜ ਰੁਪਈਆ ਕੇਂਦਰ ਸਰਕਾਰ ਦਿੰਦੀ ਸੀ ਉਹਨਾਂ ਨੂੰ ਰਾਜਧਾਨੀ ਬਣਾਉਣ ਲਈ। ਇਹ ਸੇਧ ਦਾ ਤਕਲਾ ਜਾਣਬੁੱਝ ਕੇ ਰੱਖਿਆ ਹੋਇਆ, ਜਿੱਥੇ ਰਾਜਧਾਨੀ ਬਣਾਉਣੀ ਉੱਥੇ ਬਣਾ ਲੈਣ। ਕਿਉਂ ਨਹੀਂ ਜੀ ਸਾਨੂੰ ਅੱਜ ਤੱਕ ਇੰਨੇ ਸਾਲਾਂ 'ਚ ਰਾਜਧਾਨੀ ਦਿੱਤੀ?
ਇਹਨੂੰ ਵੀ ਅਲੱਗ ਵਿਧਾਨ ਸਭਾ ਬਣਾ ਕੇ ਦਿਓ।
ਇਹ ਇਹ ਕੋਈ ਸਟੈਂਡ ਠੀਕ ਨਹੀਂ ਹੈ। ਮੈਂ ਤੁਹਾਨੂੰ ਹੋਰ ਉਹਦੀ ਦੱਸਾਂ, ਉਹਨਾਂ ਦਾ ਹਰਿਆਣੇ ਦਾ ਜਿਹੜਾ ਪ੍ਰਧਾਨ ਹੈ ਆਮ ਆਦਮੀ ਪਾਰਟੀ ਦਾ, ਉਹ ਜਿੱਥੇ ਜਾਂਦਾ ਸਪੀਚ ਕਹਿੰਦਾ ਵੀ ਸਾਡੀ ਸਰਕਾਰ ਬਣਾ ਦਿਓ ਇੱਕ ਵਾਰੀ, ਹਰਿਆਣੇ 'ਚ ਪਾਣੀ ਹਰ ਖੇਤ ਨੂੰ ਆਊਗਾ। ਇਹਦਾ ਉਹ ਛੋਟੀ ਮੋਟੀ ਪੋਸਟ ਨਹੀਂ ਹੈ, ਬੜੀ ਵੱਡੀ ਜ਼ਿੰਮੇਵਾਰੀ ਹੈ, ਸੋਚ ਸਮਝ ਕੇ ਗੱਲ ਕਰੇ। ਅੱਜ ਅਫਸਰ ਮੈਨੂੰ ਲੱਗਦਾ ਅਫਸਰ ਉਹ ਤੋਂ ਅੱਕੇ ਹੋਏ ਆ, ਉਹਨਾਂ ਨੂੰ ਕੰਮ ਆਉਂਦਾ ਨਹੀਂ, ਇਹ ਆਪਣੀ ਧੱਕੇਸ਼ਾਹੀ ਸ਼ੁਰੂ ਕਰਨ ਲੱਗ ਗਏ। ਅਫਸਰ ਇਹਨਾਂ ਨੂੰ ਗੁੰਮਰਾਹ ਕਰ ਰਹੇ ਨੇ। ਅੱਠ ਮਹੀਨੇ ਹੋ ਗਏ ਜੀ, ਹੁਣ ਹੋਰ ਕਿੰਨਾ ਕੁ ਸਮਾਂ ਚਾਹੀਦਾ? ਇਹ ਤਾਂ ਐਵੇਂ ਗੱਲਾਂ ਨੇ, ਕਰਨਾ ਕਰਾਉਣਾ ਕੱਖ ਨਹੀਂ ਇਹਨਾਂ ਨੇ। ਲੋਕਾਂ ਨੂੰ ਮਹੀਨੇ ਕੁ ਬਾਅਦ ਦੇਖ ਲਿਆ ਸੀ।
ਸਾਹਿਬ ਨੇ ਕਿਹਾ ਕਿ ਕਈ ਜਥੇਬੰਦੀਆਂ ਜਿਹੜੇ ਉਹ ਮਹੀਨਾ ਵੰਡਿਆ ਹੋਇਆ ਤੇ ਕਦੇ ਉਹ ਧਰਨਾ ਲਾਉਂਦੇ ਨੇ, ਕਦੇ ਉਹ, ਤੇ ਪੈਸੇ ਇਕੱਠੇ ਕਰਦੀਆਂ ਨੇ।
ਖਰਚ ਨਹੀਂ ਨਹੀਂ ਖਰਚਾ ਖਰਚਾ ਦਿਖਾਉਂਦੇ ਨੇ।
ਇਦੋਂ ਵੱਡਾ ਬਕਵਾਸ ਨਹੀਂ ਉਹ ਕਰ ਸਕਦਾ। ਮੈਂ ਮੈਂ ਸ਼ਬਦ ਬੜਾ ਨਾਪ ਤੋਲ ਕੇ ਕਹਿ ਰਿਹਾ, ਇਦੋਂ ਵੱਡਾ ਬਕਵਾਸ ਨਹੀਂ ਕਰ ਸਕਦਾ। ਉਹ ਸਾਰੀ ਉਮਰ ਲੋਕਾਂ ਨੂੰ ਹਸਾਉਣ ਦਾ ਕੰਮ ਕਰਦਾ ਰਿਹਾ, ਲਾਈਟ ਮੂਡ 'ਚ ਰੱਖ ਕੇ ਲੋਕਾਂ ਨੂੰ ਆਪਣੇ ਪਿੱਛੇ ਲਾਉਂਦਾ ਰਿਹਾ। ਇਹ ਐਡੀ ਸੀਰੀਅਸ ਗੱਲ ਉਹ ਕਹਿ ਗਿਆ, ਇਹਦੀ ਉਹਨੂੰ ਕੀਮਤ ਤਾਰਨੀ ਪਏਗੀ।
ਜੀ।
ਤੀਹ ਤਰੀਕ ਨੂੰ ਕਿਹੜੇ ਮੁੱਖ ਮੁੱਦੇ ਰਹਿਣਗੇ ਜਿਨ੍ਹਾਂ ਦੇ ਖਿਲਾਫ, ਜਿਨ੍ਹਾਂ ਦੇ ਉੱਤੇ ਤੁਸੀਂ ਧਰਨਾ ਦਿਓਗੇ?
ਪਾਣੀ ਦਾ ਮੁੱਦਾ ਆ, ਜਿਹੜਾ ਜ਼ਮੀਨਾਂ ਦਾ ਮੁੱਦਾ, ਇਹ ਮੇਨ ਮੁੱਦੇ ਰਹਿਣਗੇ।
ਰਾਜੇਵਾਲ ਸਾਹਿਬ, ਇੱਕ ਜਿਹੜੀ ਹਰਿਆਣਾ ਵਿਧਾਨ ਸਭਾ ਤੇ ਜ਼ਮੀਨ ਹੈਗੀ ਹੈ ਉਹ ਦਿੱਤੀ ਜਾ ਰਹੀ ਹੈਗੀ, ਉਸ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਕਿਹੜੀ ਕਿਹੜੀ?
ਹਰਿਆਣਾ ਵਿਧਾਨ ਸਭਾ ਤੇ ਚੰਡੀਗੜ੍ਹ ਜੀ, ਚੰਡੀਗੜ੍ਹ ਦੇ ਵਿੱਚ।
ਦਸ ਏਕੜ, ਦਸ ਏਕੜ ਜ਼ਮੀਨ ਦਿੱਤੀ ਜਾ ਰਹੀ ਹੈ।
ਦੇਖੋ ਜੀ, ਫੈਡਰਲ ਸਿਸਟਮ ਦੇ ਖਿਲਾਫ ਅਸੀਂ ਲੜਾਂਗੇ। ਇਹਦੇ ਵਿੱਚ ਇਹ ਵੀ ਮੁੱਦਾ ਹੈਗਾ, ਚੰਡੀਗੜ੍ਹ ਪੰਜਾਬ ਦਾ, ਪੰਜਾਬ ਦੇ ਪਿੰਡ ਉਜਾੜ ਕੇ ਵਸਾਇਆ ਗਿਆ। ਔਰ ਜਦੋਂ ਹਰਿਆਣਾ ਬਣਿਆ ਉਦੋਂ ਸਰਕਾਰ ਨੇ ਕਿਹਾ ਸੀ ਪੰਜਾਂ ਸਾਲਾਂ ਵਿੱਚ ਹਰਿਆਣਾ ਆਪਣੀ ਰਾਜਧਾਨੀ ਲਈ ਜਗ੍ਹਾ ਲੱਭ ਲਏ, ਤੇ ਉਦੋਂ ਹਜ਼ਾਰ ਕਰੋੜ ਰੁਪਈਆ ਕੇਂਦਰ ਸਰਕਾਰ ਦਿੰਦੀ ਸੀ ਉਹਨਾਂ ਨੂੰ ਰਾਜਧਾਨੀ ਬਣਾਉਣ ਲਈ। ਇਹ ਸੇਧ ਦਾ ਤਕਲਾ ਜਾਣਬੁੱਝ ਕੇ ਰੱਖਿਆ ਹੋਇਆ, ਜਦੋਂ ਪੰਜਾਬੀਆਂ ਨੂੰ ਪਰੇਸ਼ਾਨ ਕਰਨਾ ਹੋਵੇ ਤਾਂ ਕੋਈ ਨਾ ਕੋਈ ਮੁੱਦਾ ਉਠਾ ਲਿਆ ਜਾਂਦਾ।
ਕੀ
ਹੁਣ ਵਿਧਾਨ ਸਭਾ ਦਾ ਜੇ ਉਹਨਾਂ ਨੇ ਬਣਾਉਣੀ ਆਪਣੀ, ਜਿੱਥੇ ਰਾਜਧਾਨੀ ਬਣਾਉਣੀ ਉੱਥੇ ਬਣਾ ਲੈਣ। ਕਿਉਂ ਨਹੀਂ ਜੀ ਸਾਨੂੰ ਅੱਜ ਤੱਕ ਇੰਨੇ ਸਾਲਾਂ 'ਚ ਰਾਜਧਾਨੀ ਦਿੱਤੀ?
ਇਹ ਭਗਵੰਤ ਮਾਨ ਵੀ ਕਹਿੰਦੇ ਨੇ ਵੀ ਸਾਨੂੰ ਵੀ ਅਲੱਗ ਵਿਧਾਨ ਸਭਾ ਬਣਾ ਕੇ ਦਿਓ।
ਇਹ ਇਹ ਕੋਈ ਸਟੈਂਡ ਠੀਕ ਨਹੀਂ ਹੈ। ਮੈਂ ਤੁਹਾਨੂੰ ਹੋਰ ਉਹਦੀ ਦੱਸਾਂ, ਉਹਨਾਂ ਦਾ ਹਰਿਆਣੇ ਦਾ ਜਿਹੜਾ ਪ੍ਰਧਾਨ ਹੈ ਆਮ ਆਦਮੀ ਪਾਰਟੀ ਦਾ, ਉਹ ਜਿੱਥੇ ਜਾਂਦਾ ਸਪੀਚ ਕਹਿੰਦਾ ਵੀ ਸਾਡੀ ਸਰਕਾਰ ਬਣਾ ਦਿਓ ਇੱਕ ਵਾਰੀ, ਹਰਿਆਣੇ 'ਚ ਪਾਣੀ ਹਰ ਖੇਤ ਨੂੰ ਆਊਗਾ। ਇਹਦਾ ਮਤਲਬ ਪਾਣੀ ਦੇਣਾ ਉਹਨਾਂ ਨਾਲ ਮਿਲ ਕੇ, ਤਾਂ ਹੀ ਟ੍ਰਿਬਿਊਨਲ ਮੰਗ ਕੇ ਆਇਆ ਨਾ ਉੱਥੇ ਜਿਹੜੀ ਨੈਸ਼ਨਲ ਨਾਰਦਰਨ ਕੌਂਸਲ ਦੀ ਮੀਟਿੰਗ ਹੈ। ਟ੍ਰਿਬਿਊਨਲ ਮੰਗਣ ਦਾ ਮਤਲਬ ਕੀ ਹੈ? ਟ੍ਰਿਬਿਊਨਲ ਪਾਣੀ ਹੋਰ ਦਊਗਾ?
ਹੂੰ
ਇਹ ਇਹ ਪੰਜਾਬ ਦੇ ਲੋਕ ਹੁਣ ਨਹੀਂ ਬਰਦਾਸ਼ਤ ਕਰਦੇ। ਸਾਡੇ ਕੋਲ ਹੈ ਹੀ ਨਹੀਂ ਪਾਣੀ, ਸਾਡਾ ਪੰਜਾਬ ਆ ਬੰਜਰ ਹੋਣ ਜਾ ਰਿਹਾ ਤੇ ਜੇ ਪੀਣ ਨੂੰ ਪਾਣੀ ਵੀ ਨਹੀਂ ਰਹਿਣਾ ਤੇ ਇੱਥੇ ਦੀ ਲੋਕ ਲੋਕਾਂ ਨੂੰ ਇੱਥੋਂ ਮਾਈਗ੍ਰੇਟ ਕਰਨਾ ਪਏਗਾ, ਪੰਜਾਬ ਕਿੱਥੇ ਬਚਣਾ? ਤੇ ਭਗਵੰਤ ਮਾਨ ਨੂੰ ਵੀ ਪਤਾ ਹੋਣਾ ਚਾਹੀਦਾ, ਸਾਰੇ ਚੀਫ ਮਿਨਿਸਟਰ ਆਓ, ਉਹ ਛੋਟੀ ਮੋਟੀ ਪੋਸਟ ਨਹੀਂ ਹੈ, ਬੜੀ ਵੱਡੀ ਜ਼ਿੰਮੇਵਾਰੀ ਹੈ, ਸੋਚ ਸਮਝ ਕੇ ਗੱਲ ਕਰੇ।
ਇਸ ਦੇ ਵਿੱਚ
ਅੱਜ ਅਫਸਰ, ਮੈਨੂੰ ਲੱਗਦਾ ਅਫਸਰ ਉਹ ਤੋਂ ਅੱਕੇ ਹੋਏ ਆ, ਉਹਨਾਂ ਨੂੰ ਕੰਮ ਆਉਂਦਾ ਨਹੀਂ, ਇਹ ਆਪਣੀ ਧੱਕੇਸ਼ਾਹੀ ਸ਼ੁਰੂ ਕਰਨ ਲੱਗ ਗਏ। ਅਫਸਰ ਇਹਨਾਂ ਨੂੰ ਗੁੰਮਰਾਹ ਕਰ ਰਹੇ ਨੇ। ਆਹ ਕਾਨੂੰਨ ਅਫਸਰਾਂ ਨੇ ਬਣਵਾਇਆ, ਇਹਦੇ ਕੋਲੋਂ ਗੁੰਮਰਾਹ ਕਰਕੇ ਵੀ ਲੋਕ ਗਲ ਪੈਣਗੇ।
ਰਾਜੇਵਾਲ ਸਾਹਿਬ, ਜੇ ਬਿਆਨ ਸਾਹਮਣੇ ਆਉਂਦੇ ਸੀਐਮ ਦੇ, ਕਹਿੰਦੇ ਨੇ ਕਿ ਅਸੀਂ ਕਿਸਾਨਾਂ ਦੇ ਨਾਲ ਹੈਗੇ ਆ, ਅਸੀਂ ਕਿਸਾਨਾਂ ਦੀ ਹਮਾਇਤ ਕਰਦੇ ਹਾਂ, ਕਹਿੰਦੇ ਸਾਡੀ ਸਰਕਾਰ ਨੂੰ ਹਲੇ ਜ਼ਿਆਦਾ ਸਮਾਂ ਨਹੀਂ ਹੋਇਆ, ਕਹਿੰਦੇ ਥੋੜਾ ਸਮਾਂ ਚਾਹੀਦਾ ਕਿ ਹੱਲ ਕੱਢ ਸਕੀਏ।
ਕੀ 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 ਅੱਠ ਮਹੀਨੇ ਹੋ ਗਏ ਜੀ, ਹੁਣ ਹੋਰ ਕਿੰਨਾ ਕੁ ਸਮਾਂ ਚਾਹੀਦਾ? ਇਹ ਤਾਂ ਐਵੇਂ ਗੱਲਾਂ ਨੇ, ਕਰਨਾ ਕਰਾਉਣਾ ਕੱਖ ਨਹੀਂ। ਇਹਨਾਂ ਨੇ ਲੋਕਾਂ ਨੂੰ ਮਹੀਨੇ ਕੁ ਬਾਅਦ ਦੇਖ ਲਿਆ ਸੀਗਾ, ਉਹ ਫਿਰ ਇਸੇ ਕਰਕੇ ਸੰਗਰੂਰ ਆ ਗਏ।
ਰਾ- ਰਾਜੇਵਾਲ ਸਾਹਿਬ ਹਾਈਵੇ, ਰਾਜੇਵਾਲ ਸਾਹਿਬ, ਰਾਜੇਵਾਲ ਸਾਹਿਬ ਕਿਸਾਨ ਜਦੋਂ ਹਾਈਵੇ ਰੋਕਦੇ ਨੇ, ਤੁਸੀਂ ਮੰਨਦੇ ਹੋ ਕਿ ਉਹਨਾਂ ਨੂੰ ਰੋਕਣਾ ਚਾਹੀਦਾ ਜਾਂ ਫਿਰ ਨਹੀਂ ਰੋਕਣਾ ਚਾਹੀਦਾ?
ਰਾਜੇਵਾਲ ਸਾਹਿਬ ਦੀ ਇੱਕ ਵੀ ਮੀਟਿੰਗ ਨਹੀਂ ਹੋਈ ਮੁੱਖ ਮੰਤਰੀ ਸਾਹਿਬ ਨਾਲ।
ਤੁਹਾਡਾ ਇੱਥੇ ਕੀ ਕਹਿਣਾ?
ਨਹੀਂ, ਹਾਲਾਤ ਦੇ ਮੁਤਾਬਕ ਹੁੰਦਾ, ਹਾਲਾਤ ਦੇ ਮੁਤਾਬਕ ਹੁੰਦਾ।
ਤੌਰ ਤੇ ਕਿਹਾ ਕਿ ਕਹਿੰਦੇ ਸੀਐਮ ਦਾ ਮੰਤਰੀਆਂ ਦਾ ਘਰ ਘੇਰੋ।
ਇਹ ਕੋਈ ਜ਼ਰੂਰੀ ਨਹੀਂ ਵੀ ਹਰੇਕ ਕੰਮ ਜਿਹੜਾ ਹਾਈਵੇ ਰੋਕ ਕੇ ਹੀ ਹੁੰਦਾ। ਹਾਂ, ਪਰ ਮੈਂ ਦੋ ਮਹੀਨੇ ਪਹਿਲਾਂ ਤੋਂ ਆਪਣੀ ਜਥੇਬੰਦੀ 'ਚ ਇੱਕ ਗੱਲ ਕਹਿ ਰਿਹਾ ਵੀ ਸਾਨੂੰ ਹੁਣ ਆਪਣੇ ਢੰਗ ਤਰੀਕੇ ਨਵੇਂ ਲੱਭਣੇ ਪੈਣਗੇ। ਅਸੀਂ ਲੋਕਾਂ ਨੂੰ, ਅਸੀਂ ਇੱਥੇ ਬੈਠਾਂਗੇ, ਅਸੀਂ ਲੋਕਾਂ ਨੂੰ
ਤੁਹਾਡੇ ਅੰਦੋਲਨ ਦੀ ਕੀ ਰੂਪਰੇਖਾ ਹੋਏਗੀ ਰਾਜੇਵਾਲ ਸਾਹਿਬ ਤੀਹ ਤੋਂ?
ਰਾਜੇਵਾਲ ਸਾਹਿਬ, ਗੈਰ ਰਾਜਨੀਤਿਕ ਜਿਹੜੀ ਐਸਕੇਐਮ ਹੈ, ਉਹ ਲਗਾਤਾਰ ਇਸ ਵੇਲੇ ਹਾਈਵੇ ਰੋਕ ਕੇ ਬੈਠੀ ਹੋਈ ਹੈ।
ਨਹੀਂ, ਨਾ ਨਾ ਨਾ
ਉਹਨਾਂ
ਮਰਨ ਵਰਤੇ
ਨਾ ਨਾ
ਨਹੀਂ, ਉਹਦੇ ਵਿੱਚ ਉਹ
ਬੈਠੇ ਨੇ ਡੱਲੇਵਾਲ ਸਾਹਿਬ
ਨਾ
ਮਰਨ ਵਰਤੇ ਬੈਠੇ ਨੇ ਡੱਲੇਵਾਲ।
ਤੁਹਾਡਾ
ਇਹ ਇਹ ਅਨਫੋਰਚੂਨੇਟ ਗੱਲ ਹੈ ਵੀ ਸਾਡੇ 'ਚ ਫੁੱਟ ਪਾਤੀ ਕੁਝ ਲੋਕਾਂ ਨੇ। ਸਰਕਾਰ ਚਾਹੁੰਦੀ ਸੀ, ਇੱਕ ਬੜਾ ਵੱਡਾ ਜਿਹੜਾ ਸੀ ਇਕੱਠ ਖੜਾ ਹੋਇਆ ਸੀ, ਕੁਝ ਲੋਕਾਂ ਨੇ ਬਿਨਾਂ ਵਜ੍ਹਾ ਬੇ ਬੇਤੁਕੀ ਰੌਲਾ ਪਾ ਪਾ ਕੇ ਉਹਨੂੰ ਤੋੜਤਾ, ਉਹ ਸਰਕਾਰ ਦਾ ਕੰਮ ਕਰਤਾ। ਉਹਦੇ ਲਈ ਮੈਂ ਮਾਫੀ ਮੰਗ ਸਕਦਾ।
ਤੇ ਜਿਹੜਾ ਤੀਹ ਤਰੀਕ ਜਿਹੜਾ ਤੀਹ ਤਰੀਕ ਦਾ ਜਿਹੜਾ ਤੁਸੀਂ ਕਹਿ ਰਹੇ ਹੋ,
ਰੁਲਦੂ ਸਿੰਘ ਮਾਨਸਾ ਵੀ ਕਹਿੰਦੇ ਨੇ ਕਿ ਭਾਜਪਾ ਸਰਕਾਰ ਦੀ ਸ਼ਹਿ ਹੋ ਸਕਦੀ ਹੈ ਜਿਹੜਾ ਅੰਦੋਲਨ ਹੁੰਦਾ।
ਨਹੀਂ, ਮੈਂ ਨਹੀਂ ਕੁਝ ਕਹਿੰਦਾ ਇਹਦੇ ਤੇ,
ਜੀ।
ਤੇ ਤੀਹ ਤਰੀਕ
ਤੀਹ ਤਾਰੀਖ ਤੋਂ ਤੁਹਾਡੇ ਅੰਦੋਲਨ
ਕੀ ਹੁੰਦਾ ਉਹ।
ਨੂੰ ਤੁਸੀਂ ਇਕੱਠੇ ਕਰਕੇ ਕਰੋਗੇ ਕਿ
ਦੀ ਕੀ ਰੂਪਰੇਖਾ ਹੋਏਗੀ ਰਾਜੇਵਾਲ ਸਾਹਿਬ?
ਨਹੀਂ, ਅਸੀਂ ਦੇਖੋ ਜੀ, ਅਸੀਂ ਪੰਜ ਜਥੇਬੰਦੀਆਂ ਤਾਂ ਇਕੱਠੀਆਂ ਹੈਗੀਆਂ, ਬਾਕੀ ਜਿਹੜੇ ਆ ਜਾਣਗੇ ਉਹਨਾਂ ਦਾ ਧੰਨਵਾਦ।
ਅਲੱਗ ਅਲੱਗ ਹੋਊਗਾ? ਹੂੰ
ਠੀਕ ਹੈ
ਚੜੂਨੀ ਸਾਹਿਬ ਕਹਿੰਦੇ ਨੇ ਕਿ ਸਾਨੂੰ ਬੁਲਾਣਗੇ, ਅਸੀਂ ਸਪੋਰਟ ਕਰਾਂਗੇ।
ਤੁਹਾਡੇ ਅੰਦੋਲਨ ਦੀ ਕੀ ਰੂਪਰੇਖਾ ਹੋਏਗੀ ਜੇ
ਹਾਂਜੀ,
ਤਾਂ ਚੂਣੀ ਚੜੂਨੀ ਸਾਹਿਬ ਕਹਿੰਦੇ ਕਿ ਰਾਜੇਵਾਲ ਸਾਹਿਬ ਸਾਨੂੰ ਬੁਲਾਣਗੇ ਤੀਹ ਦਸੰਬਰ ਨੂੰ, ਅਸੀਂ ਆ ਕੇ ਸਪੋਰਟ ਕਰਾਂਗੇ। ਬੁਲਾਓਗੇ ਚੜੂਨੀ ਸਾਹਿਬ ਨੂੰ?
ਬੁਲਾ ਲਾਂਗੇ, ਸਭ ਨੂੰ ਬੁਲਾ ਲਾਂਗੇ। ਸਾਨੂੰ ਦੇਖੋ, ਮੁੱਦੇ ਸਾਡੇ ਉਹੀ ਰਹਿਣੇ ਨੇ। ਫੇਰ ਇੱਥੇ ਹਰਿਆਣੇ ਪੰਜਾਬ ਦੀ ਲੜਾਈ ਨਹੀਂ ਬਣਨ ਦੇਣੀ ਅਸੀਂ।
ਹੂੰ
ਅਸੀਂ ਪਾਣੀ ਲੈਣਾ। ਦੂਜਾ, ਸੈਂਟਰ ਨੂੰ ਅਸੀਂ ਇਹ ਕਹਿਣਾ ਵੀ ਇਹ ਸਟੇਟ ਸਬਜੈਕਟ ਹੈ, ਤੁਸੀਂ ਅੱਜ ਤੱਕ ਜਿੰਨੇ ਸਮਝੌਤੇ ਕੀਤੇ ਹੈ ਉਹ ਗੈਰ ਸੰਵਿਧਾਨਿਕ ਹੈ। ਇਸੇ ਕਰਕੇ ਸਵਾਲ ਖੜਾ ਕੀਤਾ ਮੈਮੋਰੰਡਮ ਵਿੱਚ ਵੀ ਸਾਨੂੰ ਸਰਕਾਰ ਦੱਸੇ ਕਿ ਇਹ ਸੰਵਿਧਾਨ ਮੁਤਾਬਕ ਚੱਲਦੀ ਹੈ ਕਿ ਸਿਆਸੀ ਟਪਲੇਬਾਜ਼ੀਆਂ ਨਾਲ। ਅੱਜ ਤੱਕ ਸਿਆਸੀ ਟਪਲੇਬਾਜ਼ੀਆਂ ਹੋ ਗਈਆਂ, ਹੁਣ ਲੋਕ ਸਿਆਸੀ ਟਪਲੇਬਾਜ਼ੀਆਂ ਨਹੀਂ ਕਰਨਗੇ।
ਰਾਜੇਵਾਲ ਸਾਹਿਬ, ਤੁਹਾਡੇ ਅੰਦੋਲਨ ਦੀ ਕੀ ਰੂਪਰੇਖਾ ਰਹੇਗੀ ਤੀਹ ਤੋਂ ਜਿਹੜਾ ਸ਼ੁਰੂ ਕਰਨਗੇ ਤੁਸੀਂ
ਧੰਨਵਾਦ, ਧੰਨਵਾਦ ਜੀ।
ਅਸੀਂ ਅਸੀਂ ਆਵਾਂਗੇ ਜੀ, ਇੱਥੇ ਗੁਰਦੁਆਰੇ ਇਕੱਠੇ ਹੋਵਾਂਗੇ, ਅੰਬ ਸਾਹਿਬ ਟਰਾਲੀਆਂ ਲੈ ਕੇ ਆਵਾਂਗੇ ਤੇ ਅਸੀਂ ਚੱਲਾਂਗੇ ਚੰਡੀਗੜ੍ਹ ਨੂੰ, ਜਿੱਥੇ ਸਾਨੂੰ ਰੋਕਣਗੇ ਉੱਥੇ ਅਸੀਂ ਬੈਠ ਜਾਵਾਂਗੇ।
ਕਿਤੇ? ਹਾਂਜੀ,
ਰਾਜੇਵਾਲ ਸਾਹਿਬ, ਦੋ ਸੂਬਿਆਂ ਦੇ ਮੰਤਰੀ ਦੀ
ਚੰਡੀਗੜ੍ਹ ਕਿੱਥੇ? ਸੀਐਮ ਰੈਜ਼ੀਡੈਂਸੀ ਸਾਹਮਣੇ ਸਾਹਮਣੇ ਸਰ।
ਨਹੀਂ ਨਹੀਂ, ਚੰਡੀਗੜ੍ਹ ਆ ਕੇ ਕਿਤੇ ਬੈਠ ਜਾਵਾਂਗੇ।
ਰਾਜੇਵਾਲ ਸਾਹਿਬ, ਦੋਨੇ ਸੂਬੇ ਮੰਤਰੀਆਂ ਦੀ ਜਿਹੜੀ ਮੀਟਿੰਗ ਹੋਈ, ਉਸ ਦੇ ਵਿੱਚ ਮੁੱਖ ਮੰਤਰੀ ਪੰਜਾਬ ਕਹਿੰਦੇ ਨੇ ਕਿ ਪਾਣੀ ਪੰਜਾਬ ਕੋਲ ਹੈ ਨਹੀਂ, ਸਾਫ਼ ਤੌਰ ਤੇ ਕਹਿ ਦਿੱਤਾ ਸੀ, ਪਰ ਕਈ ਲੋਕ ਇਹ ਕਹਿ ਰਹੇ ਨੇ ਕਿ ਬਿੱਲ ਪਾਸ ਕਰਨਾ ਚਾਹੀਦਾ।
ਸ਼ੁਕਰ ਹੈ, ਸ਼ੁਕਰ ਹੈ ਉਹਨੇ ਇੰਨਾ ਕਹਿਤਾ।
ਕੀ ਲੱਗ
ਜਿੱਦਣ ਕੇਜਰੀਵਾਲ ਨੇ ਕੁਝ ਕਿਹਾ ਫੇਰ ਕਹੂਗਾ, ਫਿਰ ਫਿਰ ਪੁੱਛਾਂਗੇ।
ਕੀ ਲੱਗਦਾ ਜਮਨਾ ਦਾ ਪਾਣੀ ਦੇਣਾ ਚਾਹੂ?
ਜਿਹੜਾ ਜਿਹੜਾ ਜਿਹੜਾ
ਇਹ ਤਾਂ ਅਸੀਂ ਕਹਾਂਗੇ, ਉਹਨਾਂ 'ਚ ਹਿੰਮਤ ਨਹੀਂ ਕਹਿਣ ਦੀ, ਅਸੀਂ ਕਹਾਂਗੇ ਵੀ ਸਾਡੇ
ਜਮਨਾ ਦਾ ਪਾਣੀ।
ਜਿਹੜਾ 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 ਲੈਂਡ ਰੈਗੂਲੇਸ਼ਨ ਬਿੱਲ ਸੀਗਾ ਪਾਸ ਕੀਤਾ, ਉਹਦਾ ਵਿਡਰਾਲ ਤੁਸੀਂ ਮੰਗ ਮੰਗ ਕਰ ਰਹੇ ਹੋ ਰਾਜੇਵਾਲ ਸਾਹਿਬ?
ਕੋਲ ਹੈ ਨਹੀਂ ਪਾਣੀ। ਵਿਡਰਾਲ ਬਿਲਕੁਲ, ਜਿਸ ਤਰ੍ਹਾਂ ਮੋਦੀ ਨੇ ਕਾਨੂੰਨ ਵਾਪਸ ਕੀਤਾ ਉਸੇ ਤਰ੍ਹਾਂ ਇਹਨੂੰ ਰਿਪੀਲ ਕਰੋ।
ਠੀਕ ਹੈ ਜੀ, thank you, thank you sir, thank you.